ਖਨੌਰੀ ਬਾਰਡਰ ਤੋਂ ਆਈ ਮਾੜੀ ਖਬਰ, ਕਿਸਾਨਾਂ ਦੀ ਵੱਧ ਗਈਆਂ ਮੁਸ਼ਕਿਲਾਂ, ਚਿੰਤਾ ਦੇ ਵਿੱਚ ਪੈ ਗਏ ਕਿਸਾਨ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨਾਲ ਜੁੜੀ ਹੋਈ ਮਾੜੀ ਖਬਰ ਸਾਹਮਣੇ ਆ ਰਹੀ ਆ। ਪਿਛਲੇ ਇਕਾਨਵੇਂ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਅੱਜ ਬਾਨਵੇਂ ਦਿਨਾਂ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ, ਪਰ ਅਚਾਨਕ ਜਗਜੀਤ ਸਿੰਘ ਡੱਲੇਵਾਲ ਦਾ ਬਲੱਡ ਪ੍ਰੈਸ਼ਰ ਕਾਫੀ ਜ਼ਿਆਦਾ ਵੱਧ ਗਿਆ। ਬਲੱਡ ਪ੍ਰੈਸ਼ਰ ਵਧਣ ਦੇ ਕਰਕੇ ਸਾਰੇ ਕਿਸਾਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਡਾਕਟਰਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਤਾਂ ਪਹਿਲਾਂ ਲਗਾਤਾਰ ਸਿਹਤ ਵਿਗੜਦੀ ਹੋਈ ਨਜ਼ਰ ਆ ਰਹੀ ਸੀ, ਪਰ ਕੁਝ ਦਿਨ ਪਹਿਲਾਂ ਤੋਂ ਜੋ ਮੈਡੀਕਲ ਟ੍ਰੀਟਮੈਂਟ ਲੈਣਾ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਥੋੜਾ ਜਿਹਾ ਸਿਹਤ ਦੇ ਵਿੱਚ ਸੁਧਾਰ ਆਇਆ ਸੀ, ਪਰ ਹੁਣ ਫਿਰ ਤੋਂ ਜਗਜੀਤ ਸਿੰਘ ਡੱਲੇਵਾਲ ਦਾ ਬਲੱਡ ਪ੍ਰੈਸ਼ਰ ਵੱਧ ਗਿਆ। ਸ਼ੂਗਰ ਦੀ ਪ੍ਰੋਬਲਮ ਆ, ਕੈਂਸਰ ਦੇ ਪੇਸ਼ੈਂਟ ਨੇ ਤੇ ਬਲੱਡ ਪ੍ਰੈਸ਼ਰ ਵੀ ਲਗਾਤਾਰ ਕਦੇ ਵੱਧ ਜਾਂਦਾ, ਕਦੇ ਘਟ ਜਾਂਦਾ। ਇਸ ਤਰੀਕੇ ਦੀਆਂ ਸਮੱਸਿਆਵਾਂ ਜਗਜੀਤ ਸਿੰਘ ਡੱਲੇਵਾਲ ਨੂੰ ਆ ਰਹੀਆਂ ਨੇ। ਤਾਂ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਤਿੰਨ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਪਰ ਦੂਜੇ ਪਾਸੇ ਸਰਕਾਰ ਦੇ ਵੱਲੋਂ ਹੁਣ ਜੋ ਤੀਜੀ ਮੀਟਿੰਗ ਕੀਤੀ ਜਾਣੀ ਹੈ, ਉਹ ਮੀਟਿੰਗ ਦਾ ਸਮਾਂ ਬਹੁਤ ਲੰਬਾ ਦੇ ਦਿੱਤਾ, ਉੱਨੀ ਮਾਰਚ ਦਾ ਸਮਾਂ ਦੇ ਦਿੱਤਾ ਕਿ ਉੱਨੀ ਮਾਰਚ ਤੱਕ ਜਗਜੀਤ ਸਿੰਘ ਡੱਲੇਵਾਲ ਸਹੀ ਸਲਾਮਤ ਰਹਿਣਗੇ। ਕਿਸ ਤਰੀਕੇ ਦੀ ਹੁਣ ਸਿਹਤ ਆ ਉਹਨਾਂ ਦੀ, ਤੁਹਾਨੂੰ ਕਿਸਾਨ ਆਗੂ ਅਭਿਮਨਿਊ ਕੋਹਾੜ ਦੀ ਜ਼ੁਬਾਨੀ ਸੁਣਾਉਂਦੇ ਹਾਂ।
आज सरदार जगजीत सिंह डल्लेवाल जी के आमरण अनशन का बानवेवां दिन है। दाता सिंह वाला खनौरी किसान मोर्चे पे लगातार उनका अनशन चल रहा है। आज सुबह अचानक से उनकी तबीयत बहुत ही ज़्यादा बिगड़ गई और जो उनका ब्लड प्रेशर चेक किया गया वो एक सौ छिहत्तर बटा एक सौ सात था, जो नॉर्मल से बहुत ज़्यादा हाई है और उनका ब्लड प्रेशर बहुत तेज़ी से फ्लक्चुएट कर रहा है। हम ये कहना चाह रहे हैं कि सरकार को किसानों के धैर्य की परीक्षा और ज़्यादा नहीं लेनी चाहिए और बिना देरी किए हुए तुरंत प्रभाव से एम एस पी गारंटी कानून बनाने का ऐलान करना चाहिए। सरदार जगजीत सिंह डल्लेवाल जी की जो तबीयत है वो लगातार बिगड़ती जा रही है, उनका ब्लड प्रेशर बहुत तेज़ी से फ्लक्चुएट कर रहा है, जो बहुत ही ज़्यादा गंभीर बात है। और हम देश के किसानों से भी ये कहना चाहेंगे कि वो अधिक से अधिक संख्या में दाता सिंह वाला खनौरी किसान मोर्चे पर पहुंचें। जो ये लड़ाई बहुत आगे बढ़ चुकी है, इस लड़ाई को अब जीत तक लेके जाना है, इस लड़ाई को अंजाम तक लेके जाना है। तो इसलिए सारे किसान भाइयों से ये प्रार्थना है कि आंदोलन को अधिक से अधिक मजबूत करने का कार्य करें।
ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਕਿਹਾ ਗਿਆ, ਬੜੀ ਚਿੰਤਾ ਵਾਲੀ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਦੂਜੇ ਪਾਸੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਬੈਠੇ ਨੇ ਬਲਦੇਵ ਸਿੰਘ ਸਿਰਸਾ, ਕਿਉਂਕਿ ਉਹਨਾਂ ਨੂੰ ਦਿਲ ਦਾ ਦੌਰਾ ਪਿਆ ਸੀ, ਉਹਨਾਂ ਦੇ ਸਟੰਟ ਪਏ ਨੇ, ਤਾਂ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ। ਕਈ ਕਿਸਾਨ ਜਿਹੜੇ ਨੇ ਇਸ ਮੋਰਚੇ ਦੇ ਵਿੱਚੋਂ ਦੁਨੀਆ ਛੱਡ ਕੇ ਚਲੇ ਗਏ ਨੇ, ਕਿਉਂਕਿ ਹਲੇ ਤੱਕ ਵੀ ਪਰ ਕੇਂਦਰ ਦੇ ਵੱਲੋਂ ਕੋਈ ਕਿਸਾਨਾਂ ਨੂੰ ਕੋਈ ਅਜਿਹਾ ਸੁਨੇਹਾ ਨਹੀਂ ਆਇਆ, ਕੋਈ ਅਜਿਹਾ ਰਿਸਪੌਂਸ ਨਹੀਂ ਆਇਆ ਜਿਸ ਦੇ ਨਾਲ ਕਿਸਾਨ ਜਿਹੜੇ ਇਹ ਸੋਚ ਲੈਣ, ਕਿਸਾਨ ਜਿਹੜੇ ਇਹ ਸਮਝ ਲੈਣ ਕਿ ਉਹਨਾਂ ਦੀਆਂ ਮੁਸ਼ਕਿਲਾਂ ਦਾ ਹੱਲ ਹੋ ਗਿਆ, ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਪ੍ਰਵਾਨ ਹੋ ਗਈਆਂ। ਹਲੇ ਵੀ ਜਿਹੜੀਆਂ ਇੱਕ ਤੋਂ ਬਾਅਦ ਇੱਕ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਮੀਟਿੰਗਾਂ ਦਾ ਦੌਰ ਤਾਂ ਚੱਲ ਪਿਆ, ਪਰ ਮੀਟਿੰਗਾਂ ਦੇ ਵਿੱਚ ਕੋਈ ਹਾਂ ਪੱਖੀ ਗੱਲਬਾਤ ਨਜ਼ਰ ਨਹੀਂ ਆ ਰਹੀ। ਤਾਂ ਜਿਸ ਨੂੰ ਦੇਖਦੇ ਹੋਏ ਉਧਰ ਸਰਬਣ ਸਿੰਘ ਪੰਧੇਰ ਦੇ ਵੱਲੋਂ ਵੀ ਹੁਣ ਜੋ ਅੱਜ ਦੇ ਦਿਨ ਦਿੱਲੀ ਕੂਚ ਦਾ ਐਲਾਨ ਕੀਤਾ ਸੀ, ਯਾਨੀ ਕਿ ਪੱਚੀ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਸੀ, ਉਹ ਹੁਣ ਪੱਚੀ ਮਾਰਚ ਨੂੰ ਕਰ ਦਿੱਤਾ। ਦਿੱਲੀ ਕੂਚ ਕਰਨਗੇ ਕਿਸਾਨ, ਪੱਚੀ ਮਾਰਚ ਨੂੰ ਕਰਨਗੇ। ਪਰ ਦੂਜੇ ਪਾਸੇ ਜੇਕਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਸੋਚਿਆ ਜਾਵੇ ਤਾਂ ਸਿਹਤ ਲਗਾਤਾਰ ਵਿਗੜ ਰਹੀ ਹੈ। ਤੇਰਾਂ ਫਰਵਰੀ ਤੋਂ ਕਿਸਾਨ ਮੋਰਚੇ ਦੇ ਉੱਤੇ ਬੈਠੇ ਨੇ, ਤਿੰਨ ਸੌ ਅਠੱਤਰ ਦਿਨ ਮੋਰਚੇ ਨੂੰ ਚੱਲਦੇ ਹੋ ਗਏ, ਪਰ ਅੱਜ ਬਾਨਵੇਂ ਦਿਨਾਂ ਦੇ ਵਿੱਚ, ਬਾਨਵੇਂਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਪਹੁੰਚ ਚੁੱਕਿਆ। ਆਖਿਰ ਕਦੋਂ ਤੱਕ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਕਰਦੀ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭਿੱਖੀ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ।